ਹਾਂਜੀ, ਮੇਰੇ ਵੱਲੋਂ ਮੇਰੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲਓ ਜੀ, ਹਾਜ਼ਰ ਹਾਂ ਬਿਨਾਂ ਨਾਗੇ ਤੋਂ ਹਰ ਰੋਜ਼ ਦੀ ਤਰ੍ਹਾਂ ਤੁਹਾਡੇ ਸਾਹਮਣੇ ਇੱਕ ਬਹੁਤ ਹੀ ਪਿਆਰਾ ਜਿਹਾ ਗੀਤ ਲੈ ਕੇ, ਔਰ ਉਮੀਦ ਕਰਦੀ ਹਾਂ ਮੇਰੀਆਂ ਬੀਬੀਆਂ ਭੈਣਾਂ ਇੰਨੀ ਗਰਮੀ ਵਿੱਚ ਵੀ ਮੇਰੇ ਗੀਤਾਂ ਦਾ ਜ਼ਰੂਰ ਆਨੰਦ ਮਾਣ ਰਹੀਆਂ ਹੋਣਗੀਆਂ। ਜੇ ਤੁਹਾਨੂੰ ਮੇਰੇ ਗੀਤ ਪਸੰਦ ਆਉਂਦੇ ਹਨ ਤਾਂ ਪਲੀਜ਼ ਲਾਈਕ, ਸ਼ੇਅਰ ਔਰ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਲਓ ਜੀ, ਆਪਾਂ ਸ਼ੁਰੂ ਕਰੀਏ ਗੀਤ ਤੇ ਮਾਣੋ ਜੀ ਆਨੰਦ ਇਸ ਪਿਆਰੇ ਜਿਹੇ ਗੀਤ ਦਾ। ਅੱਖੀਆਂ ਜਲ ਭਰ ਆਈਆਂ ਨੀ ਮਾਏ, ਅੱਖੀਆਂ ਡੁੱਲ ਡੁੱਲ ਪਈਆਂ। ਅੱਖੀਆਂ ਜਲ ਭਰ ਆਈਆਂ ਨੀ ਮਾਏ, ਅੱਖੀਆਂ ਡੁੱਲ ਡੁੱਲ ਪਈਆਂ। ਪੀਹ ਪੀਹ ਕੇ ਵੇ ਮੈਂ ਭਰਦੀ ਪਰਾਤਾਂ, ਭਰਦੀ ਪਰਾਤਾਂ, ਆਪਣੀਆਂ ਮਾਵਾਂ ਬਾਝੋਂ ਵੇ ਕੋਈ ਪੁੱਛਦਾ ਨਹੀਂ ਬਾਤਾਂ। ਆਪਣੀਆਂ ਮਾਵਾਂ ਬਾਝੋਂ ਵੇ ਕੋਈ ਪੁੱਛਦਾ ਨਹੀਂ ਬਾਤਾਂ। ਅੱਖੀਆਂ ਜਲ ਭਰ ਆਈਆਂ ਨੀ ਮਾਏ, ਅੱਖੀਆਂ ਡੁੱਲ ਡੁੱਲ ਪਈਆਂ। ਪੀਹ ਪੀਹ ਕੇ ਵੇ ਮੈਂ ਭਰਦੀ ਭੜੋਲੀ, ਭਰਦੀ ਭੜੋਲੀ, ਵੀਰਾਂ ਬਾਝੋਂ ਵੇ ਕੋਈ ਮੁਖੋਂ ਨਾ ਬੋਲੇ। ਆਪਣੇ ਵੀਰਾਂ ਬਾਝੋਂ ਵੇ ਕੋਈ ਮੁਖੋਂ ਨਾ ਬੋਲੇ। ਅੱਖੀਆਂ ਜਲ ਭਰ ਆਈਆਂ ਨੀ ਮਾਏ, ਅੱਖੀਆਂ ਡੁੱਲ ਡੁੱਲ ਪਈਆਂ। ਪੀਹ ਪੀਹ ਕੇ ਵੇ ਮੈਂ ਭਰਦੀ ਹਾਂ ਪੀਪੇ, ਪੀਹ ਪੀਹ ਕੇ ਵੇ ਮੈਂ ਭਰਦੀ ਹਾਂ ਪੀਪੇ, ਤੇਰੇ ਬਾਝੋਂ ਵੇ ਸੱਜਣਾ ਕੀ ਲੈਣਾ ਏ ਜੀ ਕੇ। ਤੇਰੇ ਬਾਝੋਂ ਸੱਜਣਾ ਵੇ ਕੀ ਲੈਣਾ ਏ ਜੀ ਕੇ। ਅੱਖੀਆਂ ਜਲ ਭਰ ਆਈਆਂ ਨੀ ਮਾਏ, ਅੱਖੀਆਂ ਡੁੱਲ ਡੁੱਲ ਪਈਆਂ। ਅੱਖੀਆਂ ਜਲ ਭਰ ਆਈਆਂ ਨੀ ਮਾਏ, ਅੱਖੀਆਂ ਡੁੱਲ ਡੁੱਲ ਪਈਆਂ। ਸੁਣੋ ਊਠਾਂ ਵਾਲਿਓ ਵੇ, ਕੀ ਲੱਗਦੇ ਸੀ ਰੜਕੇ। ਸੁਣੋ ਊਠਾਂ ਵਾਲਿਓ ਵੇ, ਕੀ ਲੱਗਦੇ ਸੀ ਰੜਕੇ। ਉਹ ਦਿਨ ਭੁੱਲ ਕੇ ਵੇ, ਜਦੋਂ ਉੱਠ ਗਏ ਸੀ ਤੜਕੇ। ਉਹ ਦਿਨ ਭੁੱਲ ਗਏ ਵੇ, ਜਦੋਂ ਉੱਠ ਗਏ ਸੀ ਤੜਕੇ। ਅੱਖੀਆਂ ਜਲ ਭਰ ਆਈਆਂ ਨੀ ਮਾਏ, ਅੱਖੀਆਂ ਡੁੱਲ ਡੁੱਲ ਪਈਆਂ। ਸੁਣੋ ਊਠਾਂ ਵਾਲਿਓ ਵੇ, ਤੁਸੀਂ ਕਿੱਧਰ ਨੂੰ ਜਾਣਾ। ਸੁਣੋ ਊਠਾਂ ਵਾਲਿਓ ਵੇ, ਵੇ ਤੁਸੀਂ ਕਿੱਧਰ ਨੂੰ ਜਾਣਾ। ਇੱਕ ਰਾਤ ਹਨੇਰੀ ਵੇ, ਦੂਜਾ ਦੇਸ਼ ਪਰਾਇਆ। ਇੱਕ ਰਾਤ ਹਨੇਰੀ ਵੇ, ਦੂਜਾ ਦੇਸ਼ ਪਰਾਇਆ। ਅੱਖੀਆਂ ਜਲ ਭਰ ਆਈਆਂ ਨੀ ਮਾਏ, ਅੱਖੀਆਂ ਡੁੱਲ ਡੁੱਲ ਪਈਆਂ। ਸੁਣੋ ਊਠਾਂ ਵਾਲਿਓ ਵੇ, ਤੁਹਾਡਾ ਕੀ ਏ ਟਿਕਾਣਾ। ਸੁਣੋ ਊਠਾਂ ਵਾਲਿਓ ਵੇ, ਵੇ ਤੁਹਾਡਾ ਕੀ ਏ ਟਿਕਾਣਾ। ਕਿਹੜੇ ਰਾਹੇ ਆਏ ਵੇ, ਤੁਸੀਂ ਕਿਹੜੇ ਰਾਹੇ ਜਾਣਾ। ਕਿਹੜੇ ਰਾਹੇ ਆਏ ਵੇ।
ਵੇ ਤੁਸੀਂ ਕਿਹੜੇ ਰਾਹੇ ਜਾਣਾ। ਅੱਖੀਆਂ ਜਲ ਭਰ ਆਈਆਂ ਨੀ ਮਾਏ, ਅੱਖੀਆਂ ਡੁੱਲ ਡੁੱਲ ਪਈਆਂ। ਸੁਣੋ ਊਠਾਂ ਵਾਲਿਓ ਵੇ, ਵੇ ਤੁਹਾਡੇ ਲੰਮੜੇ ਨੇ ਪੈਂਡੇ। ਸੁਣੋ ਊਠਾਂ ਵਾਲਿਓ ਵੇ, ਵੇ ਤੁਹਾਡੇ ਲੰਮੜੇ ਨੇ ਪੈਂਡੇ। ਸਾਨੂੰ ਦੁੱਖ ਬਥੇਰੇ ਨੇ, ਵੇ ਚੁੱਪ ਰਹੇ ਸਹਿਣੇ ਪੈ ਗਏ। ਸਾਨੂੰ ਦੁੱਖ ਬਥੇਰੇ ਨੇ, ਵੇ ਚੁੱਪ ਰਹੇ ਸਹਿਣੇ ਪੈ ਗਏ। ਅੱਖੀਆਂ ਜਲ ਭਰ ਆਈਆਂ ਨੀ ਮਾਏ, ਅੱਖੀਆਂ ਡੁੱਲ ਡੁੱਲ ਪਈਆਂ। ਅੱਖੀਆਂ ਜਲ ਭਰ ਆਈਆਂ ਨੀ ਮਾਏ, ਅੱਖੀਆਂ ਡੁੱਲ ਡੁੱਲ ਪਈਆਂ।